ਵਾਹਿਗੁਰੂ ਸਾਡੇ ਨਾਲ ਤੂੰ ਚੰਗੀ ਨਹੀਂ ਕੀਤੀ, ਸਾਡਾ ਤੂੰ ਬੰਨ ਤੋੜਤਾ।
ਰੁੱਗ ਭਰ ਗਿਆ ਕਲੇਜੇ 'ਚ ਜਦੋਂ ਟੁੱਟਾ ਨਾ, ਉਦੋਂ ਉਸ ਵੇਲੇ ਸਾਨੂੰ ਪਤਾ ਵੀ ਜੋ ਸਾਡੇ ਤੇ ਬੀਤੀ।
ਉਹਨੇ ਚਾਰ ਮਿੰਟ ਵਿੱਚ, ਘੜੀ ਦੇ ਚਾਰ ਮਿੰਟ ਦੇ ਵਿੱਚ ਵਿੱਚ ਉਹਨੇ ਸਾਰਾ ਸੁੱਟ ਲਿਆ ਬੰਨ। ਚਾਲੀ ਫੁੱਟ ਥੱਲੇੋਂ ਡੂੰਘਾ ਪਿਆ, ਡੂੰਘਾ ਪਾਣੀ ਹੋਣ ਕਰਕੇ ਸਾਡੀ ਇੱਕ ਨਹੀਂ ਚੱਲੀ ਤੇ ਉਹਨੇ ਬੰਨ ਸੁੱਟ ਲਿਆ ਜੀ। ਉਹ ਸਾਡਾ ਬੰਨ ਟੁੱਟ ਗਿਆ। ਮੈਂ ਜਜ਼ਬਾਤੀ ਹੋ ਗਿਆ, ਮੈਨੂੰ ਲੱਗਾ ਕਿ ਰੱਬਾ ਤੂੰ ਸਾਡੇ ਨਾਲ ਚੰਗੀ ਨਹੀਂ ਕੀਤੀ। ਮੈਂ ਅੱਜ ਵੀ ਕਹਿੰਦਾ ਰੱਬਾ ਆਹ ਪਾਣੀ ਇੱਥੋਂ ਤੱਕ ਲੈਂਦਾ ਵਾ, ਪਿੰਡ ਤੱਕ ਆ ਗਿਆ ਵਾ। ਮੈਂ ਨਾ ਰੱਬਾ ਤੂੰ ਸਾਡੇ ਨਾਲ ਚੰਗੀ ਨਹੀਂ ਕੀਤੀ। ਸਾਰੇ ਏਰੀਏ ਦਾ ਸਾਡਾ ਹਜ਼ਾਰ ਏਕੜ ਤੋਂ ਵੱਧ ਸਾਡੇ ਪਿੰਡ ਦਾ ਹੀ ਇਕੱਲਿਆਂ ਦਾ ਨੁਕਸਾਨ ਹੋ ਗਿਆ। ਤੇ ਕੱਲ੍ਹ ਤੇ ਖਾਸ ਕਰਕੇ ਮੀਂਹ ਪੈਂਦਾ ਰਿਹਾ ਤੇ ਅਸੀਂ ਮੀਂਹ ਵਰੇ ਦੀ ਵੀ ਪਰਵਾਹ ਨਹੀਂ ਕੀਤੀ। ਮੀਂਹ ਵਰ ਦੇ ਵਿੱਚ ਵੀ ਅਸੀਂ ਸਤਿਨਾਮ ਵਾਹਿਗੁਰੂ ਦਾ ਜਾਪ ਜਪਦੇ ਰਹੇ ਤੇ ਉਹਨੂੰ ਜਿੱਥੇ ਉਹਨੇ ਬੰਨ ਤੋੜਿਆ ਉੱਥੇ ਅਸੀਂ ਬੋਰੇ ਭਰ ਭਰ ਸੁੱਟਦੇ ਰਹੇ।
ਕਿਉਂਕਿ ਇਹਦੇ ਸਿਰ ਤੇ, ਫਸਲ ਦੇ ਸਿਰ ਤੇ ਅਸੀਂ ਆ, ਕਿਉਂਕਿ ਜੇ ਫਸਲ ਨਾ ਹੋਏਗੀ ਤੇ ਸਾਨੂੰ ਸਾਨੂੰ ਕਿੰਨੇ ਫਿਰ ਪੁੱਛਣਾ।
ਮੇਰਾ ਨਾਂ ਜੀ ਪ੍ਰਧਾਨ ਸਿੰਘ, ਸਾਡਾ ਪਿੰਡ ਆਲੀ ਖੁਰਦ, ਤਹਿਸੀਲ ਸੁਲਤਾਨਪੁਰ ਲੋਧੀ, ਜ਼ਿਲ੍ਹਾ ਕਪੂਰਥਲਾ ਜੀ। ਦੇਖੋ ਜੀ, ਪਰਮਾਤਮਾ ਤੇ ਜੋ ਕਰਦਾ ਚੰਗਾ ਕਰਦਾ, ਲੇਕਿਨ ਜਦੋਂ ਵੀ ਆਪਣਾ ਇੱਕ ਜਜ਼ਬਾਤੀ ਹੋ ਜਾਈਦਾ ਜਾਂ ਜਿੱਥੇ ਪਿਆਰ ਹੋਵੇ ਨਾ, ਤੇ ਜਦੋਂ ਕੋਈ ਪਿਆਰ ਦੇ ਵਿੱਚ ਕਈ ਵਾਰੀ ਧੋਖਾ ਵੀ ਮਿਲੇ ਤੇ ਉਦੋਂ ਵੀ ਬੰਦਾ ਕਹਿੰਦਾ ਜਾ ਤੁਰਿਆ ਜਾ। ਉਹ ਮੈਨੂੰ ਇੱਕ ਮਿੰਟ ਵਾਸਤੇ ਲੱਗਾ ਕਿ ਕਿਉਂਕਿ ਸਾਨੂੰ ਲੱਗਦਾ ਵੀ ਸਾਡੀ ਸ਼ਰਧਾ 'ਚ ਕੋਈ ਕਮੀ ਨਹੀਂ, ਅਸੀਂ ਹਰ ਰੋਜ਼ ਉੱਥੇ ਜਾਂਦੇ, ਬੋਰੇ ਚੁੱਕਦੇ, ਸਤਿਨਾਮ ਵਾਹਿਗੁਰੂ ਦਾ ਜਾਪ ਜਪਦੇ, ਨਾਲੇ ਅਸੀਂ ਉੱਥੇ ਪ੍ਰਸ਼ਾਦ ਬਣਾਉਂਦੇ, ਅਸੀਂ ਉੱਥੇ ਦੇਗਾਂ ਚੜਾਉਂਦੇ, ਅਸੀਂ ਰਲ ਮਿਲ ਕੇ ਰਹਿੰਦੇ। ਸੰਗਤ ਦੇ ਰੂਪ ਦੇ ਵਿੱਚ ਕਹਿੰਦੇ ਸੰਗਤ 'ਚ ਰੱਬ ਹੁੰਦਾ। ਸੰਗਤ ਵੀ ਬਹੁਤ ਜ਼ਿਆਦਾ ਆਉਂਦੀ ਸੀ, ਮਹਾਂਪੁਰਖ ਵੀ ਆਉਂਦੇ ਸੀ। ਸਾਨੂੰ ਯਾਨੀ ਕਿ ਮੈਂ ਕਹਿੰਦਾ ਵੀ ਲੋਕਾਂ ਨੂੰ ਤਾਂ ਸੌ ਪਰਸੈਂਟ, ਮੈਨੂੰ ਇੱਕ ਸੌ ਇੱਕ ਪਰਸੈਂਟ ਵਿਸ਼ਵਾਸ ਸੀ ਕਿ ਸਾਡਾ ਬੰਨ ਨਹੀਂ ਟੁੱਟਣਾ। ਲੇਕਿਨ ਜਦੋਂ ਸਾਡਾ ਬੰਨ ਟੁੱਟ ਗਿਆ, ਮੈਂ ਜਜ਼ਬਾਤੀ ਹੋ ਗਿਆ। ਮੈਨੂੰ ਲੱਗਾ ਕਿ ਰੱਬਾ ਤੂੰ ਸਾਡੇ ਨਾਲ ਚੰਗੀ ਨਹੀਂ ਕੀਤੀ। ਮੈਂ ਅੱਜ ਵੀ ਕਹਿੰਦਾ ਰੱਬਾ ਆਹ ਪਾਣੀ ਇੱਥੋਂ ਤੱਕ ਲੈਂਦਾ ਵਾ, ਪਿੰਡ ਤੱਕ ਆ ਗਿਆ ਵਾ। ਮੈਂ ਨਾ ਰੱਬਾ ਤੂੰ ਸਾਡੇ ਨਾਲ ਚੰਗੀ ਨਹੀਂ ਕੀਤੀ, ਕਿਉਂਕਿ ਕੀ ਸੀ ਜੇ ਇੰਨੀ ਸੰਗਤ ਦੀ ਫਤਿਹ ਫਰਿਆਦ ਮੰਨ ਲੈਨੋ ਤੇ ਹੁਕਮ ਵਿੱਚ ਪੌਣ ਪਾਣੀ ਬਸੰਤਰ, ਬਾਣੀ 'ਚ ਵੀ ਲਿਖਿਆ, ਹੁਕਮ 'ਚ ਹੀ ਵਗਦੇ ਦਰਿਆ। ਵੀ ਚਲੋ ਮੈਨੂੰ ਆਉਂਦਾ ਤਾਂ ਨਹੀਂ, ਉਹ ਮੈਂ ਉਦਣ ਬਾਬੇ ਤੋਂ ਸੰਥਿਆ ਸੁਣੀ ਸੀ ਉਹ ਤੁਕ ਵੀ ਹੁਕਮ ਦੇ ਵਿੱਚ ਦਰਿਆ, ਲੱਖਾਂ ਦਰਿਆ ਤੇਰੇ ਹੁਕਮ 'ਚ ਵਗਦੇ ਆ। ਜੇ ਲੱਖਾਂ ਦਰਿਆ ਤੇਰੇ ਹੁਕਮ 'ਚ ਵਗਦੇ ਆ ਤੇ ਇਹ ਦਰਿਆ ਵੀ ਤੇਰੇ ਹੁਕਮ 'ਚ ਹੀ, ਇਹਨੂੰ ਥੋੜ੍ਹਾ ਜਿਹਾ ਸ਼ਾਂਤ ਕਰ ਦਿੰਨੋ ਤੇ ਸਾਡਾ ਬੰਨ ਨਾ ਟੁੱਟਦਾ। ਇਸ ਕਰਕੇ ਮੈਂ ਇਹ ਸ਼ਬਦ ਕਹੇ ਸੀ ਜੀ। ਉਸ ਵੇਲੇ ਕਿਹਾ ਸੀ ਕਿ ਰੱਬਾ ਤੂੰ ਮਾੜੀ ਕੀਤੀ, ਰੱਬਾ ਤੂੰ ਸਾਡੇ ਨਾਲ ਬਹੁਤ ਮਾੜੀ ਕੀਤੀ, ਰੱਬਾ ਤੂੰ ਸਾਡੇ ਨਾਲ ਮਾੜੀ ਕੀਤੀ, ਵਾਹਿਗੁਰੂ ਸਾਡੇ ਨਾਲ ਤੂੰ ਚੰਗੀ ਨਹੀਂ ਕੀਤੀ, ਸਾਡਾ ਤੂੰ ਬੰਨ ਤੋੜਤਾ, ਤੂੰ ਸਾਡਾ ਆਲੀ ਵਾਲਾ ਬੰਨ ਤੋੜਤਾ। ਹਾਂ, ਇਹ ਜੀ ਆਲੀ ਖੁਰਦ ਤੇ Ahli Kalan ਅਸੀਂ ਤਾਂ ਕਹਿ ਦਿੰਦੇ ਆ, ਜਿਸ ਤਰ੍ਹਾਂ ਕਈ ਵਾਰੀ ਕਈ ਵਾਰੀ ਕਹਿੰਦੇ ਵਾਟਾਂ ਵਾਲੀ ਕਲਾਂ ਤੇ ਵਾਟਾਂ ਵਾਲੀ ਖੁਰਦ, ਆਮ ਹੀ ਆਪਣੇ ਜੁੜਵੇ ਪਿੰਡਾਂ ਦੇ ਨਾਮ ਆਮ ਹੀ ਪੰਜਾਬ ਦੇ ਵਿੱਚ ਬਹੁਤ ਜ਼ਿਆਦੇ ਆ, ਜਿਸ ਤਰ੍ਹਾਂ ਡਰੌਲੀ ਕਲਾਂ ਤੇ ਡਰੌਲੀ ਖੁਰਦ। ਇਸ ਕਰਕੇ ਸਾਡੇ ਪਿੰਡਾਂ ਦਾ ਏਕਾ ਵੀ ਬੜਾ, ਅਸੀਂ ਇਕੱਠੇ ਕੰਮ ਧੰਦੇ ਤੇ ਲੱਗਦੇ ਆ ਤੇ ਇਸ ਕਰਕੇ ਸਾਡਾ ਪਿੰਡ ਆਲੀ ਖੁਰਦ ਤੇ Ahli Kalan ਦੋ ਪਿੰਡ ਵਾ, ਲੇਕਿਨ ਸਾਡਾ ਪਿੰਡ ਆਲੀ ਖੁਰਦ ਵਾ ਤੇ ਉਹ ਨਾਲ ਹੀ Ahli Kalan ਵਾ, ਥੋੜਾ ਜਿਹਾ ਫਾਸਲਾ ਜੀ। ਨੁਕਸਾਨ ਜੀ ਜੇ ਮੈਂ ਆਪਣੇ ਤੌਰ ਤੇ ਕਵਾਂ ਕਿ ਸਾਰੀ ਏਰੀਏ ਦਾ ਸਾਰੇ ਏਰੀਏ ਦਾ ਸਾਡਾ ਹਜ਼ਾਰ ਏਕੜ ਤੋਂ ਵੱਧ ਸਾਡੇ ਪਿੰਡ ਦਾ ਹੀ ਇਕੱਲਿਆਂ ਦਾ ਨੁਕਸਾਨ ਹੋ ਗਿਆ। ਬਾਕੀ ਜਿਹੜਾ ਹੋਰ ਇੱਥੋਂ ਪੈਂਤੀ ਚਾਲੀ ਪਿੰਡ ਪ੍ਰਭਾਵਿਤ ਹੋ ਗਏ ਆ। ਸੋ ਬਹੁਤ ਜ਼ਿਆਦਾ ਯਾਨੀ ਕਿ ਸਾਡੇ ਏਰੀਏ ਦਾ ਨੁਕਸਾਨ ਹੋ ਗਿਆ ਆ। ਤੁਸੀਂ ਵੇਖ ਸਕਦੇ ਆ ਵੀ ਝੋਨੇ ਦਾ ਗੋਭ ਬਣਿਆ ਸੀ, ਹੁਣ ਇਹਦੇ ਕੱਖ ਨਹੀਂ ਪੱਲੇ ਰਹਿਣਾ। ਹੁਣ ਇਹ ਝੋਨਾ ਇੱਥੇ ਗੋਭ 'ਚ ਪਾਣੀ ਪੈ ਗਿਆ ਤੇ ਇਹ ਗਲ ਜਾਣਾ ਵਾ, ਤੇ ਜਿੱਥੇ ਕਿਤੇ ਝੋਨਾ ਨਿਕਲਣਾ ਸੀ ਪੰਜਾਹ ਸੱਠ ਹਜ਼ਾਰ ਦਾ, ਹੁਣ ਇਹ ਸਾਡਾ ਸਗੋਂ ਹੋਰ ਪੰਗਾ ਪੈ ਗਿਆ ਵੀ ਕੱਲ੍ਹ ਨੂੰ ਆੜ੍ਹਤੀਆਂ ਨੇ ਪੈਸੇ ਨਹੀਂ ਦੇਣੇ, ਕੋਈ ਡਾਈ ਖਾਦ, ਕੋਈ ਤੇਲ, ਕੋਈ ਯੂਰੀਆ, ਕੋਈ ਬੀ, ਉਸ ਹੋਰ ਪੰਗਾ ਪੈ ਗਿਆ ਵਾ ਵੀ ਉਹ ਨਵੇਂ ਸਿਰਿਓਂ ਫਿਰ ਉੱਠਣਾ ਔਖਾ ਹੋ ਗਿਆ। ਪਿਛਲੇ ਵੀਹ ਪੱਚੀ ਦਿਨ ਤੋਂ ਅਸੀਂ ਲਗਾਤਾਰ ਹੀ ਉੱਥੇ ਜਾ ਰਹੇ ਸੀ। ਚਲੋ ਸਾਨੂੰ ਸਹਿਯੋਗ ਬਹੁਤ ਮਿਲ ਰਿਹਾ ਸੀ। ਉਹ ਜੀ ਇਸ ਤਰ੍ਹਾਂ ਦੀ ਚਲੋ ਇਹ ਨਹੀਂ ਗੱਲ ਹੁੰਦੀ ਵੀ ਸਦਾ ਜਿਸ ਤਰ੍ਹਾਂ ਜਦੋਂ ਕੰਮ ਧੰਦਾ ਕਰੀਏ, ਕੋਈ ਹੱਸਾ ਖੇਡਾ, ਕੋਈ ਦੁਨੀਆਂਦਾਰੀ ਦੀ ਗੱਲ ਵੀ ਕਰਦੇ ਹਾਂ, ਲੇਕਿਨ ਲੱਗਦੇ ਚਾਰੇ ਜਦੋਂ ਵਿੱਚੋਂ ਕਈ ਬੰਦੇ ਸਿਆਣੇ ਆ ਜਾਣ, ਉਹਨਾਂ ਨੇ ਕਹਿਣਾ ਵਾਹਿਗੁਰੂ ਬੋਲੋ, ਵਾਹਿਗੁਰੂ ਬੋਲੋ, ਤੇ ਲੱਗ ਪੈਣਾ। ਤੇ ਕੱਲ੍ਹ ਤੇ ਖਾਸ ਕਰਕੇ ਮੀਂਹ ਪੈਂਦਾ ਰਿਹਾ ਤੇ ਅਸੀਂ ਮੀਂਹ ਵਰੇ ਦੀ ਵੀ ਪਰਵਾਹ ਨਹੀਂ ਕੀਤੀ। ਮੀਂਹ ਵਰ ਦੇ ਵਿੱਚ ਵੀ ਅਸੀਂ ਸਤਿਨਾਮ ਵਾਹਿਗੁਰੂ ਦਾ ਜਾਪ ਜਪਦੇ ਰਹੇ ਤੇ ਉਹਨੂੰ ਜਿੱਥੇ ਉਹਨੇ ਬੰਨ੍ਹ ਤੋੜਿਆ ਉੱਥੇ ਅਸੀਂ ਬੋਰੇ ਭਰ ਭਰ ਸੁੱਟਦੇ ਰਹੇ। ਪਰ ਜਦੋਂ ਸੁੱਟਣ ਤੇ ਆਇਆ, ਉਹਨੇ ਮੇਰੀਆਂ ਅੱਖਾਂ ਦੇ ਸਾਹਮਣੇ, ਜਿਹੜਾ ਮੈਂ ਮੰਜ਼ਰ ਬਿਆਨ ਨਹੀਂ ਕਰ ਸਕਦਾ, ਉਹਨੇ ਚਾਰ ਮਿੰਟ ਵਿੱਚ, ਘੜੀ ਦੇ ਚਾਰ ਮਿੰਟ ਦੇ ਵਿੱਚ ਵਿੱਚ ਉਹਨੇ ਸਾਰਾ ਸੁੱਟ ਲਿਆ ਬੰਨ੍ਹ। ਚਾਲੀ ਫੁੱਟ ਥੱਲੇੋਂ ਡੂੰਘਾ ਪਿਆ, ਡੂੰਘਾ ਪਾਣੀ ਹੋਣ ਕਰਕੇ ਸਾਡੀ ਇੱਕ ਨਹੀਂ ਚੱਲੀ ਤੇ ਉਹਨੇ ਬੰਨ੍ਹ ਸੁੱਟ ਲਿਆ ਜੀ। ਇਹ ਤੇ ਜੀ ਲੱਖਾਂ ਕਰੋੜਾਂ ਜਾਏ ਤਾਂ ਜਿੱਦਾਂ ਹੁਣ ਵੀ ਆਪਾਂ ਬਾਹਲੇ ਤੇ ਨਹੀਂ ਪੜ੍ਹੇ ਲਿਖੇ, ਗਰਦੌਰੀ ਦੇ ਹਿਸਾਬ ਨਾਲ ਪਤਾ ਲੱਗੂ, ਪਰ ਸਰਕਾਰ ਸਾਨੂੰ ਮੁਆਵਜ਼ਾ ਦੇਵੇ। ਸਰਕਾਰ ਹੁਣ ਇੱਥੇ ਆਵੇ ਤੇ ਸਰਕਾਰ ਸਾਡੀ ਵਿਸ਼ੇਸ਼ ਗਰਦੌਰੀ ਕਰੇ ਤੇ ਵੀਹ ਹਜ਼ਾਰ ਰੁਪਈਆ ਪ੍ਰਤੀ ਏਕੜ ਕਿੱਲੇ ਦੇ ਹਿਸਾਬ ਨਾਲ। ਇਹ ਵੀਹ ਹਜ਼ਾਰ ਮਤਲਬ ਮੰਗ ਨਹੀਂ, ਇਹ ਪੱਕੀ ਗੱਲ ਤੇ ਮੋਹਰ ਲਾਵੇ ਕਿ ਵੀਹ ਹਜ਼ਾਰ ਰੁਪਈਆ ਪਰ ਏਕੜ ਦੇਵੇ ਤਾਂ ਵਾ। ਵੀ ਇਹ ਨਹੀਂ ਵੀ ਜਿਸ ਤਰ੍ਹਾਂ ਇੱਕ ਮੰਗ ਹੁੰਦੀ ਆ ਵੀ ਮੰਗਿਆ ਸੱਠ ਸੱਤਰ ਹਜ਼ਾਰ ਮੰਗ ਲਈਏ, ਉਹ ਗੱਲ ਫਿਰ ਨਾ ਉਹ ਕਿਸੇ ਪਾਸੇ ਵੀ ਨਹੀਂ ਗੱਲ ਲੱਗਦੀ। ਮੈਂ ਚਾਹੁੰਦਾ ਵਾਂ ਵੀ ਕਿਸਾਨ ਦੇ ਸਿੱਧੇ ਖਾਤੇ ਦੇ ਵਿੱਚ ਪੈਸੇ ਆਉਣ, ਕੋਈ ਜੋਕਾਂ ਨਾ ਵਿੱਚ ਲੱਗਣ, ਜਿਹੜੀਆਂ ਕਾਲੋਂ ਕੋ ਤਹਿਸੀਲਦਾਰ ਪਟਵਾਰੀ ਉਹ ਵਿੱਚੋਂ ਖਾ ਜਾਂਦੇ, ਉਹ ਕਹਿੰਦੇ ਵੀ ਐਂ ਕਰ ਦਿੰਦੇ ਆ ਤੇ ਐਂ ਕਰ ਦਿੰਦੇ ਆ, ਐਦਾਂ ਤੇਰੀ ਉੱਥੇ ਹਵਾ 'ਚ ਪੈਲੀ ਬਣਾ ਦਿੰਦੇ ਆ। ਉਹ ਗੱਲਾਂ ਨਾ ਹੋਣ, ਸਿੱਧੀ ਕਿਸਾਨਾਂ ਦੇ ਖਾਤੇ 'ਚ ਇਹ ਰਕਮ ਆਵੇ। ਜੇ ਕਿਸੇ ਕੋਲ ਪੰਜ ਕਿੱਲੇ ਆ ਤੇ ਉਹਨੂੰ ਜੇ ਲੱਖ ਰੁਪਈਆ ਆ ਗਿਆ ਤੇ ਚੱਲ ਕੱਲ੍ਹ ਨੂੰ ਅਗਲਾ ਬੀ ਖਾਦ ਲਿਆ ਕੇ ਤੇ ਕਣਕ ਬੀਜ ਲੂਗਾ। ਉਹ ਜੀ ਇਸ ਤਰ੍ਹਾਂ ਵਾ, ਇਹ ਹੁਣ ਬੰਨ੍ਹ ਟੁੱਟ ਗਿਆ ਵਾ, ਇਹ ਬੰਨਣਾ ਤਾਂ ਪੈਣਾ ਹੀ ਆ। ਸਰਕਾਰਾਂ ਤੋਂ ਤੇ ਸਾਨੂੰ ਕੋਈ ਝਾਕ ਨਹੀਂ, ਲੇਕਿਨ ਐਨ ਆਰ ਆਈ ਵੀਰ ਪਰੇ ਤੋਂ ਪਰੇ ਆ। ਸੋ ਜੋ ਕੋਈ ਸੰਪਰਕ ਕਰਨਾ ਚਾਹੁੰਦੇ ਆ ਤੇ ਉਹ ਮੇਰਾ ਨੰਬਰ ਅਠਾਨਵੇਂ ਇੱਕ ਤਰਵੰਜਾ ਚੌਂਹਠ ਤਿੰਨ ਨੱਬੇ, ਉਹ ਉੱਥੇ ਸਾਡੇ ਪਿੰਡ ਆਵੇ, ਸਾਨੂੰ ਫੋਨ ਕਰਕੇ ਆਵੇ ਤੇ ਸਾਨੂੰ ਆ ਕੇ ਦੱਸੇ ਵੀ ਮੈਂ ਆਹ ਚੀਜ਼ ਦੇ ਸਕਦਾ ਵਾਂ। ਸਾਨੂੰ ਕੋਈ ਇੱਥੇ ਹੋਰ ਕੋਈ ਖਾਣੇ ਦਾਣੇ ਵਾਲੀ ਚੀਜ਼ ਦੀ ਕਿਸੇ ਦੀ ਲੋੜ ਨਹੀਂ, ਅਸੀਂ ਆਪਦੇ ਘਰਾਂ 'ਚ ਸੁਰੱਖਿਅਤ ਬੈਠੇ ਹਾਂ। ਸਾਨੂੰ ਇਹ ਆ ਵੀ ਚੱਲ ਕੋਈ ਤੇਲ ਦੀ ਸੇਵਾ ਕਰੇ, ਜਿਹਦੇ ਨਾਲ ਅਸੀਂ ਫੇਰ ਉਹ ਬੰਨ੍ਹ ਬੰਨ੍ਹ ਕੇ ਤੇ ਆਪਣੀਆਂ ਪੈਲੀਆਂ ਦੁਬਾਰਾ ਵਾਹੀਯੋਗ ਬਣਾ ਸਕੀਏ। ਸੋ ਇਹੋ ਬੇਨਤੀ ਆ।
ਜੀ ਮਿਹਨਤ ਤਾਂ ਸਾਨੂੰ ਹੋ ਗਏ ਮਹੀਨਾ ਹੀ ਹੋ ਗਿਆ ਵੀ ਇਸ ਧੰਦੇ 'ਚ ਲੱਗੇ ਹਾਂ, ਵੀ ਮੈਂ ਜ਼ਿਮੀਂਦਾਰਾ ਵੀ ਕਰਦਾ, ਦਿਹਾੜੀ ਦੱਪਾ ਵੀ, ਮਤਲਬ ਇਹਨਾਂ ਦੇ ਭਰਾ ਦੇ ਇਹਨਾਂ ਦੇ ਲੱਗੇ ਹੋਏ ਆ।
ਅਸੀਂ ਮਿਹਨਤ ਵੀ ਕਰਦੇ ਰਹੇ ਹਾਂ, ਉੱਥੇ ਵੀ ਜਾਂਦੇ ਰਹੇ ਹਾਂ ਤੇ ਮਤਲਬ ਕਿ ਜਿਹੜਾ ਸਾਡਾ ਤਾਂ ਬੰਦ ਹੋ ਗਿਆ ਉੱਕਾ ਪਾਣੀ, ਕਿਉਂਕਿ ਇਹਦੇ ਸਿਰ ਤੇ, ਫਸਲ ਦੇ ਸਿਰ ਤੇ ਅਸੀਂ ਹਾਂ, ਕਿਉਂਕਿ ਜੇ ਫਸਲ ਨਾ ਹੋਏਗੀ ਤੇ ਸਾਨੂੰ ਸਾਨੂੰ ਕਿੰਨੇ ਫਿਰ ਪੁੱਛਣਾ। ਇਹ ਨੁਕਸਾਨ ਤਾਂ ਜ਼ਿਮੀਂਦਾਰ ਦਾ ਨਾਲੋਂ ਤਾਂ ਸਾਡਾ ਜ਼ਿਆਦਾ ਹੋਇਆ, ਬਹੁਤ ਜ਼ਿਆਦਾ ਜੀ। ਰੁੱਗ ਭਰ ਗਿਆ ਕਲੇਜੇ ਜਦੋਂ ਟੁੱਟਾ ਨਾ, ਉਦੋਂ ਉਸ ਵੇਲੇ ਸਾਨੂੰ ਪਤਾ ਵੀ ਜੋ ਸਾਡੇ ਤੇ ਬੀਤੀ। ਹਾਂਜੀ, ਅਸੀਂ ਸਾਰਿਆਂ ਦੇ ਅੱਗੇ ਇਹੋ ਹੀ ਬੇਨਤੀ ਕਰਦੇ ਹਾਂ ਵੀ ਜੇਕਰ ਜੇ ਕਿਸੇ ਨੇ ਮਦਦ ਕਰਨੀ ਹੈ, ਤੇਲ, ਮਿੱਟੀ ਤੇ ਬੋਰਿਆਂ ਦੀ ਮਦਦ ਕਰੇ, ਕਿਉਂਕਿ ਇਹ ਬੱਧਾ ਜਾਵੇ।
ਮਤਲਬ ਖਾਣ ਪੀਣ ਦੀ ਰਸਦ ਦੀ
ਨਹੀਂ ਜੀ, ਸਾਨੂੰ ਖਾਣ ਪੀਣ ਦੀ ਸੁਰੱਖਿਅਤਾ, ਪਿੰਡ ਸਾਡਾ ਬਿਲਕੁਲ ਸੁਰੱਖਿਅਤ ਆ। ਜੇ ਕਿਰਪਾ ਕਰਨੀ ਹੈ ਕਿਸੇ ਨੇ ਵੀਰ ਨੇ ਤੇ ਉਹ ਇਹ ਕਿਰਪਾ ਕਰੇ, ਉਹ ਤੇਲ ਦੀ ਕਿਰਪਾ ਕਰੇ, ਪੈਸੇ ਦੇਣੇ ਤੇ ਪੈਸੇ ਵੀਰ ਨੂੰ। ਸਰਕਾਰਾਂ ਦਾ ਇੱਥੇ ਜਿਹੜੀਆਂ ਸਰਕਾਰੀ ਕਣਕ ਆਉਂਦੀ ਏ, ਗਰੀਬ ਤਾਂ ਕਣਕਾਂ ਤੋਂ ਲੜਨ ਡਿਆ ਆ। ਤੁਸੀਂ ਕਹਿਣ ਡਏ ਜੇ ਵੀ ਸਰਕਾਰ ਬਹੁਤ ਕੁਝ ਦੇ ਰਹੀ ਏ। ਅੱਜ ਮੈਂ ਤਾਂ ਵੇਖਿਆ ਨਹੀਂ ਸਰਕਾਰ ਨੇ ਇੱਥੇ ਕੀ ਉੱਥੇ ਦਿੱਤਾ। ਅੱਜ ਤੱਕ ਸਰਕਾਰ ਬਣੀ ਨੂੰ ਕਿੰਨਾ ਚਿਰ ਹੋ ਗਿਆ, ਕਿਸੇ ਗਰੀਬ ਨੂੰ ਇਹਨਾਂ ਪਿੰਡਾਂ ਦੇ ਵਿੱਚ ਜੇ ਕਿਸੇ ਦਾ ਅੱਜ ਇਹ ਹੁਣ ਭਾਵਾਂ ਕੋਠੇ ਚਾਰ ਕਿਸੇ ਦੇ ਪਾਤੇ ਹੋਣ, ਉਹ ਵੀ ਸਰਕਾਰ ਉਹ ਵੀ ਸੈਂਟਰ ਪਾਈ ਜਾਂਦਾ। ਭਗਵੰਤ ਮਾਨ ਸਾਹਿਬ ਦਾ ਇਹਨਾਂ ਪਿੰਡਾਂ ਨੇ ਬਹੁਤ ਧੰਨਵਾਦ ਕਰਕੇ ਇਹਨਾਂ ਨੂੰ, ਚਲੋ ਧੰਨਵਾਦ ਅਸੀਂ ਉਹਦਾ ਕਰਦੇ ਹਾਂ ਕਿਉਂਕਿ ਉਹ ਰਾਜਾ ਹੈ, ਅਸੀਂ ਇਹ ਨਹੀਂ ਆਂਦੇ, ਪਰ ਅਸੀਂ ਜੋ ਵੀ ਕਰਦੇ ਹਾਂ ਉਹਦੇ ਅੱਗੇ ਬੇਨਤੀ ਕਰਦੇ ਹਾਂ ਵੀ ਜੇ ਅੱਜ ਇਹਨਾਂ ਜ਼ਿਮੀਂਦਾਰਾਂ ਦੀ ਬਾਂਹ ਫੜੇਗਾ ਤੇ ਹੋ ਸਕਦਾ ਤੇਰਾ ਆਉਣ ਵਾਲਾ ਵੀ ਸਮੇਂ ਦੇ ਵਿੱਚ ਤੇਰਾ ਚਾਂਸ ਬਣ ਜੇ। ਜੇਕਰ ਤੂੰ ਇਹਨਾਂ ਦੀ ਬਾਂਹ ਨਹੀਂ ਫੜਦਾ ਤੇ ਹੋ ਸਕਦਾ ਤੈਨੂੰ ਫਿਰ ਆਪਦੀ ਕੁਰਸੀ ਤੋਂ ਹੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।